ਗੜੀਆਂ ਨੂੰ ਆਏ ਕਿਹੜਾ ਕੰਮ ਕਰਕੇ ਕੋਲ ਆ ਗਏ ਕਿੱਥੇ ਕੀ ਪਿਆਰ ਦਾ ਕੁਰਬਾਨ ਕਰ ਤਾ ਹੁਣ ਤੁਸੀਂ ਤਾਂ ਕੁਝ ਕਿਹਾ ਨਹੀਂ ਨਹੀਂ ਹਾਦੀ ਤਾਰੀ ਥਾਰੀ ਕਿਹੜੀ ਗੱਲ ਲੰਗਦਾ ਏ ਹੋ ਨਹੀਂ ਪਹਿਰ ਜਾਂਦੀ ਥਾਰੀ ਤੂੰ ਜਿੱਦਾਂ ਗੱਲ ਕਰਨੀ ਚਾਹ ਰੇ ਇੱਕ ਮੈਂ ਇੱਥੇ ਵੱਢ ਕੇ ਦਿਖਾਉ ਕਿੰਨੂੰ ਵੱਢੀ ਜਾਉਂ ਵੱਢ ਕੇ ਦਿਖਾਉਂ ਪੱਠੇ ਦੀ ਵੱਢਿਆ ਅੱਗ ਵੱਢਿਆ ਅੱਗ ਵੱਢਿਆ ਅੱਗ ਪੱਠੇ ਤੇਰੀ ਜਵਣਾਵਾ ਆਪਣੀ ਪਾੜੀ ਜਿਉਣਾ ਆਪਣੀ ਪਾੜੀ ਤੁਹਾਡੀ ਜਿੱਥੇ ਚੰਗੇ ਜੂਣੀ ਤੁਸੀਂ ਫੇਰੇ ਲਗੇ ਆਈ ਥੱਲੇ ਨਹੀਂ ਨਾ ਬਹਿ ਗਿਆ ਉਹ ਬੰਦਾ ਇਹਨਾਂ ਦੇ ਵੱਟ ਚੋਤਾਈਓ ਪਾਣਾ ਨਹੀਂ ਮੈਂ ਕਿਹਦਾ ਜੂਣੀ ਮੰਨਣਾ ਵਦਿਆ ਤੇਰੇ ਵੱਡੇ ਨਹੀਂ ਕਰਾਈ ਨਹੀਂ ਇੱਕ ਵਾਰੀ ਜਾਣਾ ਤੇ ਓ ਹੋਏ ਆਏ ਆ ਕਿ ਅਸੀਂ ਇੱਕ ਕਣੀਆਂ ਰਹਿਨੇ ਆ ਪਿੰਡ ਵੀ ਸਾਡਾ ਕਣੀਆਂ ਤੇ ਕਣੀਆਂ ਹੀ ਰਹਿਨੇ ਆ ਅਸੀਂ ਤੇ ਕਿਰਾਏ ਤੇ ਰਹਿਨੇ ਉਦਾਂ ਹੀ ਡੇਰੇ ਤੇ ਰਹਿਨੇ ਆ ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਬੋਟਲੀ